ਸਤਿਕਾਰਯੋਗ ਜਿੰਨੇ ਮੇਰੇ ਵੀਰ, ਭੈਣ ਭਰਾ, ਕਲਾਕਾਰ ਵੀਰ, ਜਿਹੜੇ ਅੱਜ ਦੀ ਜੋ ਵੀਡੀਓ ਆ ਇਹ ਤੁਹਾਨੂੰ ਅੱਜ ਮਿਲੂਗੀ। ਸਾਡੇ ਕੋਲ ਅੱਜ ਪਹੁੰਚੇ ਆ ਸੁਰਿੰਦਰ ਛਿੰਦਾ ਜੀ, ਜਿਹੜੇ ਬਹੁਤ ਬੜੀ ਹਸਤੀ ਗਾਇਕ ਹੋਏ ਆ, ਜਿਨ੍ਹਾਂ ਨੇ ਜੂਣਾ ਮੋੜ ਗਾਇਆ ਤੇ ਹੋਰ ਕਾਫੀ ਕਲਾਕਾਰ ਅਮ, ਵਧੀਆ ਗੀਤ ਗਾਏ ਕਲਾਕਾਰਾਂ ਮੰਗਣ, ਜਿਹੜੇ ਮਤਲਬ ਡਰਾਈਵਰਾਂ ਭਾਈਆਂ ਦੇ ਘਰ ਦੇ ਵਿੱਚ ਸੁਣਨੇ ਵਾਲੇ ਗੀਤ। ਇਹ ਤੂੰਬੀ ਉਹਨਾਂ ਦੀ ਅੱਜ ਮੇਰੇ ਕੋਲ ਦਿਖਾਉਣ ਆਏ ਤੇ ਸੁਰਿੰਦਰ ਛਿੰਦਾ ਜੀ ਦੇ ਛੋਟੇ ਭਰਾ ਏ ਤੇ ਸੁਰਿੰਦਰ ਛਿੰਦਾ ਜੀ ਦੇ ਇਹ ਪੋਤਰੇ ਆ। ਹਾਂਜੀ, ਤੇ ਪਹਿਲਾਂ ਵੀ ਮੇਰੇ ਕੋਲ ਆਲੇ ਤੇ ਉਸ ਤੋਂ ਬਾਅਦ ਅੱਜ ਫੇਰ ਆਏ ਤੇ ਇਹ ਤੂੰਬੀ ਚਮਕੀਲਾ ਜੀ ਨੇ ਵੀ ਵਜਾਈ ਆ ਤੇ ਇਹ ਤੂੰਬੀ ਸੁਰਿੰਦਰ ਛਿੰਦਾ ਜੀ ਨੇ ਵੀ ਵਜਾਈ ਆ। ਇਹਨੂੰ ਦੁਬਾਰੇ ਮੋਡੀਫਾਈ ਕਰਿਆ, ਇਹ ਬਹੁਤ ਪੁਰਾਣੀ ਹੋਈ ਸੀ, ਕੋਈ ਚਾਲੀ ਕੁ ਸਾਲ ਪੁਰਾਣੀ ਤੂੰਬੀ ਇਹਨਾਂ ਨੂੰ ਇਹਨਾਂ ਦੇ ਕੋਲੇ ਪਈ ਸੀ ਤੇ ਛਿੰਦਾ ਜੀ ਕੋਲ ਹੋਰ ਵੀ ਤੂੰਬੀ ਹੈਗੀ ਸੀ। ਜਾਣੀ ਸਭ ਤੋਂ ਪਹਿਲਾਂ ਤੂੰਬੀ ਇਹ ਚਮਕੀਲਾ ਜੀ ਨੇ ਵਜਾਈ ਆ ਤੇ ਸੁਰਿੰਦਰ ਛਿੰਦਾ ਜੀ ਨੇ ਵੀ ਵਜਾਈ ਆ। ਇਹ ਅੱਜ ਤੂੰਬੀ ਨੂੰ ਦੁਬਾਰੇ ਮੋਡੀਫਾਈ ਕਰਿਆ, ਇਹਨੂੰ ਸਾਫ਼ ਸੁਥਰੀ ਕਰਿਆ। ਬਹੁਤ ਜਿੱਕਣਾ ਵੀ ਕੋਈ ਪੁਰਾਣੀ ਚੀਜ਼ ਆ, ਜਿੱਦਾਂ ਕਹਿੰਦੇ ਵੀ ਉੱਲੀ ਲੱਗ ਜਾਂਦੀ ਘਰ 'ਚ ਪਈ ਨੂੰ, ਇਸ ਤਰ੍ਹਾਂ ਦਾ ਇਹਦਾ ਹਾਲ ਹੋਇਆ ਤਾਂ ਇਹ ਦੁਬਾਰੇ ਵੱਜਦੀ ਕਰਦੇ ਹਨ। ਵਧੀਆ ਹੈ ਜੀ, ਇਹ ਵਧੀਆ ਤੂੰਬੀ ਹੋ ਗਈ ਤੇ ਅਸੀਂ ਸ਼ੁਕਰਗੁਜ਼ਾਰ ਹਾਂ ਜਿੱਥੇ ਸਾਡੀ ਵੀਡੀਓ ਪਹੁੰਚੂਗੀ ਇਹ ਵੱਧ ਤੋਂ ਵੱਧ ਸ਼ੇਅਰ ਕਰਿਓ, ਚੰਗੀ ਲੱਗੀ ਹੈ ਜੀ। ਤੇ ਇਹ ਚਮਕੀਲਾ ਜੀ ਦੀ ਤੂੰਬੀ ਉਹਨਾਂ ਦੇ ਵੀ ਹੱਥ ਲੱਗੇ ਆ। ਇਹ ਉਹਨਾਂ ਨੇ ਵਜਾਈ ਤੀ, ਜਿਹੜਾ ਗੀਤ ਗਾਇਆ ਤਾਂ ਸੁਰਿੰਦਰ ਛਿੰਦਾ ਜੀ ਨੇ, ਲੈ ਗਈ ਕੁੰਜੀਆਂ ਚਵਾਰਿਆਂ ਵਾਲੀ, ਖੈਰ ਕਿੱਥੋਂ ਪਾਵਾਂ ਜੋਗੀਆ। ਤੇ ਉਹਨਾਂ ਨੇ ਤਰਜ਼ ਇਹ ਵਜਾਈ ਤੀ ਆ। ਮੈਂ ਵਜਾ ਕੇ ਦੱਸਦਾ ਥੋੜ੍ਹਾ ਜਿਹਾ, ਕੈਮਰੇ ਵਾਲੇ ਵੀਰ ਨੂੰ ਕਹੂੰਗਾ ਥੋੜ੍ਹਾ ਨੇੜੇ ਹੋਏ। ਉਸ ਟਾਈਮ ਸੁਰਿੰਦਰ ਛਿੰਦਾ ਜੀ ਦੇ ਗੀਤ ਦੇ ਵਿੱਚ ਇਹ ਜਾਂ ਇਹ ਚਮਕੀਲਾ ਜੀ ਨੇ ਤੂੰਬੀ ਵਜਾਈ। ਇਹ ਉਹ ਤੂੰਬੀ ਹੈ ਮਹਾਰਾਜ, ਤੁਸੀਂ ਵੀ ਦਰਸ਼ਨ ਕਰਨੇ ਆ। ਬਹੁਤ ਵਧੀਆ ਚੀਜ਼ ਆ ਜਿਹਨਾਂ ਨੂੰ ਤਿਆਰ ਕਰਕੇ ਦਿੱਤੀ ਆ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਸਾਡੇ ਘਰ ਦੇ ਵਿੱਚ ਆਏ ਅਸੀਂ। ਨਹੀਂ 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 ਨਹੀਂ, ਸਾਡੇ ਛੋਟੇ ਵੀਰ ਆ ਇਹ, ਇਹਨਾਂ ਦੀ ਸੱਠ ਬਾਹਠ ਸਾਲ ਦੀ ਉਮਰ, ਇਹ ਪੋਤਰੇ ਆ। ਇਹ ਇਹਨਾਂ ਨੂੰ ਬਣਾਉਣਾ, ਕਿਆ ਨਾਮ ਆਪਣਾ? ਰਣਵੀਰ। ਰਣਵੀਰ ਸਿੰਘ ਛਿੰਦਾ। ਇਹਨਾਂ ਦਾ ਅੱਜ ਤੋਂ ਨਾਂ ਰਣਵੀਰ ਸਿੰਘ ਛਿੰਦਾ ਔਰ ਛਿੰਦਾ ਬਣਾ ਕੇ ਛੱਡਾਂਗੇ। ਜੂਣਾ ਮੋੜ ਵੀ ਗਾਉਣਗੇ, ਹੋਰ ਵੀ ਗਾਉਣਗੇ। ਇਹ ਅੱਜ ਅਸੀਂ ਕਤਲਗੜ੍ਹ ਗੁਰਦੁਆਰਾ ਸਾਹਿਬ ਚਮਕੌਰ ਸਾਹਿਬ ਦੇ ਵਿੱਚ ਮੱਥਾ ਟੇਕਣ ਆਏ ਤੇ ਮੇਰੇ ਘਰ ਇਹ ਮੋਬਾਈਲ ਦਾ ਚਾਰਜ ਭੁੱਲਿਆ ਤੇ ਮੈਂ ਉਹ ਦੇਣ ਵਾਸਤੇ ਆਇਆ, ਮੱਥਾ ਟੇਕ ਕੇ ਆਇਆ, ਦਰਸ਼ਨ ਕਰਕੇ ਆਇਆ। ਇਹ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜਿਹੜਾ ਜਿਹਨਾਂ ਨੇ ਸੀਡੀ ਪਾਈ ਤੇ ਇੱਥੇ ਕਤਲਗੜ੍ਹ ਗੁਰਦੁਆਰਾ ਸਾਹਮਣੇ ਤੇ ਦੇਖ ਲਿਆ। ਅੱਜ ਇਹਨਾਂ ਦੇ ਵੀ ਦਰਸ਼ਨ ਕਰੇ ਆ ਔਰ ਮੱਥਾ ਟੇਕ ਕੇ ਆਇਆ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਮਾਰ ਹੈ ਕੀਤੀ ਵੱਢ ਕੇ ਮੁਰਗਾ ਇਕੱਠਿਆਂ ਸੀ ਦਾਰੂ ਪੀਤੀ, ਨਸ਼ੇ ਨਾਲ ਸੀ ਡੱਕ ਕੇ, ਨਸ਼ੇ ਨਾਲ ਸੀ ਡੱਕ ਕੇ ਸੱਦ ਪੁਲਿਸ ਲਿਆਇਆ।
ਬਦਲਾ ਲੈ ਲਈ ਜੌੜਿਆ ਜੇ ਮਾਂ ਦਾ ਜਾਇਆ ਹੈ, ਬਦਲਾ ਲੈ ਲਈ ਸੋਹਣਿਆ ਜੇ ਮਾਂ ਦਾ ਜਾਇਆ। ਚਿੱਠੀ ਸੁਣ ਕੇ ਮੌੜ ਨੇ ਜੱਥ ਕੀਸੇ ਪਾਲੀ, ਰਫਲ ਜੱਟ ਨੇ ਚੱਕ ਲਈ ਤੇ ਕਰੀ ਚੜਾਈ। ਡਸਕੇ ਵੱਲ ਨੂੰ ਤੁਰ ਪਿਆ, ਇੱਕ ਪਲ ਨਾ ਲਾਇਆ, ਬਦਲਾ ਲੈ ਲਈ ਜੌੜਿਆ ਜੇ ਮਾਂ ਦਾ ਜਾਇਆ ਹੈ, ਬਦਲਾ ਲੈ ਲਈ ਸੋਹਣਿਆ ਜੇ ਮਾਂ ਦਾ ਜਾਇਆ, ਬਦਲਾ ਲੈ ਲਈ ਸੋਹਣਿਆ ਜੇ ਮਾਂ ਦਾ ਜਾਇਆ।